ਅਟਲ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਜੀ ਦੇ ਆਗਮਨ ਗੁਰਪੁਰਬ ਨੂੰ ਸਮਰਪਿਤ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਰ ਸ੍ਰੀ ਦਰਬਾਰ ਸਾਹਿਬ ਸਤਿਗੁਰੂ ਦੀ ਕਿਰਪਾ ਨਾਲ ਜੋ ਪ੍ਰੋਗਰਾਮ ਸਮਾਗਮ ਗੁਰਮਤਿ ਦੇ ਉਲੀਕੇ ਗਏ, ਅੱਜ ਇਸ ਪੈਂਤੀਵੇਂ ਗੁਰਮਤਿ ਸਮਾਗਮ ਦੀ ਹਾਜ਼ਰੀ ਆਪ ਜੀ ਭਰ ਰਹੇ ਹੋ ਔਰ ਇਸ ਅਸਥਾਨ ਤੇ ਇਹਨਾਂ ਗੁਰਮਤਿ ਸਮਾਗਮਾਂ ਦੀ ਲੜੀ ਦੀ ਸੰਪੂਰਨਤਾ ਹੈ। ਸਤਿਗੁਰਾਂ ਦੇ ਅੰਮ੍ਰਿਤ ਬਚਨ ਜੋ ਪ੍ਰਕਰਨ ਰੱਖਿਆ ਗਿਆ ਹੈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਇਸ ਅੰਮ੍ਰਿਤ ਬਚਨ ਨੂੰ ਜਿਵੇਂ ਜੋ ਹੁਣੀ ਬੀਬੀਆਂ ਗਾਇਨ ਕਰਕੇ ਗਈਆਂ ਸਵਈਆ, ਸਨਮਾਨਯੋਗ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ ਕੀਰਤਨ ਦੀ ਸਮਾਪਤੀ ਤੇ ਕਤਿਕ ਹੋਵੈ ਸਾਧ ਸੰਗ ਬਿਨਸੈ ਸਭੇ ਸੋਚ ਸਰਵਣ ਕਰਾ ਕੇ ਗਏ ਨੇ ਜੀ। ਆਓ ਸਤਿਗੁਰੂ ਗੁਰੂ ਰਾਮਦਾਸ ਜੀ ਕਿਰਪਾ ਕਰਨ, ਆਪ ਵਿੱਚ ਵਰਤ ਕੇ ਵਿਚਾਰ ਕਰਾ ਲੈਣ। ਗੁਰੂ ਬਖਸ਼ੀ ਫਤਿਹ ਅਦਬ ਸਹਿਤ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਅੱਜ ਕੱਤਕ ਮਹੀਨੇ ਦੀ ਪ੍ਰਾਰੰਭਤਾ ਹੈ। ਆਪ ਜੀ ਨੇ ਸੁਬਹ ਵੀ ਜਿੰਨਾ ਮੰਜੀ ਸਾਹਿਬ ਦੀਵਾਨ ਹਾਲ ਕਥਾ ਵਿਚਾਰ ਸਰਵਣ ਕੀਤੀ, ਸੁਬਹ ਵੀ ਆਪ ਸੰਗਤ ਜੀ ਦੇ ਸਨਮੁਖ ਇਸ ਅੰਮ੍ਰਿਤ ਬਚਨ ਦੇ ਅੱਖਰੀ ਅਰਥ ਸੰਖੇਪ ਜੀ ਵਿਚਾਰ ਆਪਾਂ ਕੀਤੀ ਸੀ। ਇਸ ਸੰਬੰਧੀ ਇੱਕ ਅਰਜ਼ ਜ਼ਰੂਰ ਕਰਨੀ ਹੈ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਦਾ ਉਚਾਰਨ ਕੀਤਾ ਹੋਇਆ ਬਾਰਾਂ ਮਾਹ ਜੋ ਰਾਗ ਤੁਖਾਰੀ ਵਿੱਚ ਦਰਜ ਹੈ, ਉਸ ਦਾ ਪਾਠ ਵੀ ਕਰਨੇ ਖਾਂ, ਪਰ ਜ਼ਿਆਦਾਤਰ ਸਤਿਗੁਰਾਂ ਜੀ ਦੇ ਦਰਬਾਰ ਵਿੱਚ, ਗੁਰਦੁਆਰਿਆਂ ਵਿੱਚ ਸੰਗਰਾਂਦ ਵਾਲੇ ਦਿਨ ਬਾਰਾਂ ਮਾਹ ਮਾਝ ਦਾ ਪਾਠ ਸੰਗਤ ਨੂੰ ਸਰਵਣ ਕਰਾਇਆ ਜਾਂਦਾ ਹੈ। ਇੱਕ ਤਾਂ ਅਰਜ਼ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜਦੋਂ ਅਸੀਂ ਪਾਠ ਕਰਨੇ ਆ, ਜਿੱਥੇ ਸਤਿਗੁਰਾਂ ਨੇ ਇਕੱਤੀ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ ਹੈ, ਉੱਥੇ ਜਿਹੜਾ ਪੰਜਾਬ ਦਾ ਫੋਕ ਸੀ ਜੀ, ਉਸ ਨੂੰ ਵੀ ਆਧਾਰ ਬਣਾ ਕੇ, ਉਸ ਸੰਗੀਤ ਨੂੰ ਆਧਾਰ ਬਣਾ ਕੇ ਵੀ ਬਾਣੀ ਉਚਾਰਨ ਕੀਤੀ ਗਈ। ਉਦਾਹਰਨ ਦੇ ਤੌਰ ਤੇ ਅਸੀਂ ਵਡਹੰਸ ਰਾਗ ਵਿੱਚ ਸਤਿਗੁਰਾਂ ਦੀਆਂ ਉਚਾਰਨ ਕੀਤੀਆਂ ਹੋਈਆਂ ਘੋੜੀਆਂ ਦਾ ਪਾਠ ਕਰਨੇ, ਅਲਾਹਣੀਆਂ ਦਾ ਪਾਠ ਕਰਨੇ ਖਾਂ, ਅਸੀਂ ਰਾਮਕਲੀ ਸੱਦ ਪੜ੍ਹਨੇ ਖਾਂ। ਉਸ ਸੱਦ ਦਾ ਸੰਬੰਧ ਵੀ ਜੋ ਹੈ ਹਕੀਕਤ ਇਹ ਉਹ ਵੀ ਇੱਕ ਤਰਜ਼ ਦੇ ਨਾਲ ਹੈ, ਲੰਮੀ ਹੇਕ ਨਾਲ ਹੈ। ਉਂਝ ਸੱਦ ਦਾ ਲਫ਼ਜ਼ੀ ਅਰਥ ਸੱਦਾ ਵੀ ਹੈ। ਉੱਥੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕੁਝ ਬਾਣੀ, ਮੈਂ ਥੋੜਾ ਜਿਹਾ ਅੱਜ ਆਪ ਜੀ ਦਾ ਜੋ ਵਿਸ਼ਾ ਦਿੱਤਾ ਮੈਂ ਅਰਜ਼ ਜ਼ਰੂਰ ਕਰਕੇ ਜਾਵਾਂਗਾ। ਸਤਿਗੁਰਾਂ ਜੀ ਦੀ ਬਾਣੀ ਦਾ ਕੁਝ ਹਿੱਸਾ ਐਸਾ ਹੈ ਜੋ ਸਤਿਗੁਰੂ ਨੇ ਟਾਈਮ ਦੇ ਸਰਲੇਖ ਹੇਠ ਉਚਾਰਨ ਕੀਤਾ, ਸਮੇਂ ਦੇ ਸਰਲੇਖ ਹੇਠ। ਜਿਵੇਂ ਅਸੀਂ ਅੱਜ ਕੱਲ੍ਹ ਜਦੋਂ ਸਮੇਂ ਦੀ ਗੱਲ ਕਰਨੇ ਆ, ਸਕਿੰਟ, ਮਿੰਟ, ਘੰਟੇ, ਇਸ ਤਰ੍ਹਾਂ ਅਸੀਂ ਗਿਣਤੀ ਮਿੰਤੀ ਕਰਨੇ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਸਮੇਂ ਦੀ ਗਿਣਤੀ ਹੈ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਸਮੇਂ ਦੀ ਗਿਣਤੀ ਦਾ ਮਾਪਦੰਡ ਕਹਿ ਲਵਾਂ, ਉਹ ਅਸਲ 'ਚ ਸੋਹਿਲਾ ਸਾਹਿਬ ਦੀ ਬਾਣੀ ਵਿੱਚ ਸਤਿਗੁਰਾਂ ਨੇ ਦਰਜ ਕੀਤਾ। ਉਹ ਜਦੋਂ ਅਸੀਂ ਦੂਸਰਾ ਸ਼ਬਦ ਪੜ੍ਹਨੇ ਆ ਸੋਹਿਲਾ ਸਾਹਿਬ ਜੀ ਦਾ, ਉਹ ਸ਼ਬਦ ਕਹੇ ਵਿਸਵੇ, ਚਸਿਆਂ, ਘੜੀਆਂ, ਪਹਿਰਾਂ, ਥਿੱਤੀ, ਵਾਰੀ, ਮਾਹ ਹੋਵਾ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਰੋਜ਼ ਅਸੀਂ ਪਾਠ ਸੌਣ ਲੱਗਿਆ ਨਿਤਨੇਮ ਜੀ ਸਿੱਖ ਦਾ ਅਸੀਂ ਇਹ ਪਾਠ ਕਰਨੇ, ਪਰ ਅਸਲ 'ਚ ਇਹ ਜਿਹੜੀ ਤੁਕ ਹੈ, ਇਹ ਭਾਵੇਂ ਇਸ ਸੰਬੰਧ ਵਿੱਚ ਹੈ ਕਿ ਜਿਵੇਂ ਸੂਰਜ ਇੱਕ ਹੈ, ਰੁੱਤਾਂ ਅਨੇਕਾਂ ਨੇ, ਸੂਰਜ ਨਾਲ ਸਮੇਂ ਦੀ ਗਿਣਤੀ ਮਿੰਤੀ ਹੈ, ਇਸੇ ਤਰ੍ਹਾਂ ਪਾਰ ਬ੍ਰਹਮ ਪਰਮੇਸ਼ਵਰ ਇੱਕ ਓੰਕਾਰ ਇੱਕ ਹੈ। ਉਸ ਦੀ ਰਚਨਾ ਅੰਦਰ ਕਈ ਧਰਮ ਗ੍ਰੰਥ ਨੇ, ਕਈ ਧਰਮ ਗ੍ਰੰਥਾਂ ਦੇ ਉਚਾਰਨ ਕਰਤਾ ਨੇ, ਕਿਉਂਕਿ ਸ਼ਬਦ ਸ਼ੁਰੂ ਹੁੰਦਾ ਛੇ ਘਰ, ਛੇ ਗੁਰ, ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ। ਇਸ ਤੇ ਸਤਿਗੁਰਾਂ ਨੇ ਜਿਹੜੀ ਸਮੇਂ ਦੀ ਗਿਣਤੀ ਕੀਤੀ, ਸਭ ਤੋਂ ਪਹਿਲਾ ਸ਼ਬਦ ਵਰਤਿਆ ਵਿਸਵੇ।
ਕਿਉਂਕਿ ਵਾਵੇ ਨਾਲ ਨਹੀਂ ਅਖੀਰ ਤੇ ਵਿਸਵੇ ਨਹੀਂ ਹੈਗਾ, ਵਿਸਵੇ। ਉਸ ਤੋਂ ਬਾਅਦ ਚਸੇ। ਇਹ ਅਸਲ 'ਚ ਸਮੇਂ ਦੀ ਗਿਣਤੀ ਇਸ ਤਰ੍ਹਾਂ ਕੀਤੀ ਵਿਦਵਾਨ ਪੁਰਖਾਂ ਨੇ ਕਿ ਤੰਦਰੁਸਤ ਬੰਦਾ ਜਦੋਂ ਇੱਕ ਵਾਰੀ ਅੱਖ ਝਮਕਦਾ ਜੀ ਤੇ ਕੁਦਰਤੀ ਉਹਨੂੰ ਅਸੀਂ ਇੱਕ ਨਿਮਖ ਕਹਿ ਦਿੰਦੇ ਹਾਂ, ਅੱਖ ਦਾ ਇੱਕ ਫੋਰ ਕਹਿ ਦਿੰਦੇ ਹਾਂ। ਹੁਣ ਉੱਥੇ ਕੋਈ ਆ ਮਾਪਦੰਡ ਨਹੀਂ ਜਿਹੜੀ ਘੜੀ ਸਾਹਮਣੇ ਲੱਗੀ ਹੈ। ਪੰਦਰਾਂ ਵਾਰੀ ਅੱਖ ਝਮਕੀ ਜਾਏ, ਜਿੰਨਾ ਸਮਾਂ ਪੰਦਰਾਂ ਵਾਰੀ ਅੱਖ ਝਮਕਣ ਵਿੱਚ ਲੱਗਦਾ ਹੈ, ਅੱਖ ਦੇ ਪੰਦਰਾਂ ਫੋਰ ਜਿਹੜੇ ਨੇ ਉਹ ਇੱਕ ਵਿਸਾ ਬਣਦਾ ਹੈ। ਹੁਣ ਇਹਨਾਂ ਇੱਕ ਵਿਸੇ ਨੂੰ ਅੱਗੇ ਪੰਦਰਾਂ ਵਿਸੇ ਹੋਰ ਹੋ ਜਾਣ ਤੇ ਇੱਕ ਚਸਾ ਬਣਦਾ ਹੈ। ਜਿਵੇਂ ਆਪਾਂ ਸਕਿੰਟ ਮਿੰਟ ਗਿਣਤੀ ਮਿੰਤੀ ਕਰਨੀ, ਅੱਖ ਦੇ ਪੰਦਰਾਂ ਫੋਰ ਇੱਕ ਵਿਸਾ ਹੈ, ਪੰਦਰਾਂ ਵਿਸਿਆਂ ਦਾ ਇੱਕ ਚਸਾ ਹੈ, ਤੇ ਤੀਹ ਚਸਿਆਂ ਦਾ ਸਮਾਂ ਇਕੱਠਾ ਕਰ ਲਓ ਤੇ ਇੱਕ ਪਲ ਬਣਦਾ। ਸੱਠ ਪਲ ਇਕੱਠੇ ਹੋ ਜਾਣ ਤੇ ਇੱਕ ਘੜੀ ਬਣਦੀ ਹੈ। ਗੁਰਮੁਖੋ ਸਾਢੇ ਸੱਤ ਘੜੀਆਂ ਇਕੱਠੀਆਂ ਕੀਤੀਆਂ ਜਾਣ ਤੇ ਇੱਕ ਪਹਿਰ ਬਣਦਾ ਹੈ। ਅੱਠ ਪਹਿਰ ਇਕੱਠੇ ਹੋ ਜਾਣ ਤੇ ਦਿਨ ਤੇ ਰਾਤ ਬਣਦਾ। ਆਹ ਹੈ ਗੁਰਬਾਣੀ ਵਿੱਚ ਸਮੇਂ ਦੀ ਗਿਣਤੀ। ਪਰਸੋਂ ਮੇਰਾ ਖਿਆਲ ਇਹ ਕੱਲ ਗੁਲਸ਼ਨ ਜੀ ਕੱਲ ਕਥਾ ਕੀਤੀ ਨਾ, ਕੱਲ ਸ਼ਬਦ ਸੀ ਧੰਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ। ਮੈਂ ਜੇ ਘਰ ਚੋਂ ਸੱਚੀ ਮੈਂ ਜ਼ਰੂਰ ਕਥਾ ਸੁਣਨਾ ਜੀ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਧੰਨ ਸਰੰਦਾ ਸੱਚਾ ਪਾਤਸ਼ਾਹ ਜਿਨ ਜਗ ਧੰਦੈ ਲਾਇਆ, ਮੋਹਲਤ ਪੁੰਨੀ ਪਾਈ ਭਰੀ ਜਾਨੀਅੜਾ ਘੱਤ ਚਲਾਇਆ। ਆ ਜਿਹੜੀ ਪਾਈ ਭਰੀ ਸ਼ਬਦ ਇਹ ਵੀ ਸਮੇਂ ਨਾਲ ਸੰਬੰਧਿਤ ਹੈ। ਆਪ ਜੀ ਆਸਾ ਕੀ ਵਾਰ ਚ ਇੱਕ ਪਾਠ ਕਰਦੇ ਹੋ, ਕੋ ਰਹੇ ਨਾ ਭਰੀਐ ਪਾਈਐ। ਉਹ ਪਾਈਐ ਸ਼ਬਦ ਜਿਹੜਾ ਹੈ, ਪਾਈ ਸ਼ਬਦ ਹੈ, ਇਹ ਸਮੇਂ ਨਾਲ ਸੰਬੰਧਿਤ ਹੈ ਜੀ। ਕੱਲ ਉਹਨਾਂ ਨੇ ਵਿਆਖਿਆ ਕਰਦਿਆਂ ਇਹਦੀ ਗੱਲ ਦੱਸੀ ਵੀ, ਪਿਆਲੀ ਲੈ ਕੇ, ਪਾਈ ਦਾ ਅਰਥ ਹੈ ਪਿਆਲੀ, ਪਿਆਲੀ ਲਈ ਜਾਂਦੀ ਹੈ, ਉਹਦੇ ਥੱਲੇ ਬਰੀਕ ਸੁਰਾਖ ਕੀਤਾ ਜਾਂਦਾ ਤੇ ਉਸ ਪਿਆਲੀ ਨੂੰ ਪਾਣੀ ਉੱਤੇ ਰੱਖ ਦਿੰਦੇ, ਉਹ ਪਾਣੀ ਤੇ ਤਰਦੀ ਹੈ। ਉਸ ਸੁਰਾਖ ਰਾਹੀਂ ਪਿਆਲੀ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ ਤੇ ਜਦੋਂ ਪਿਆਲੀ ਪਾਣੀ ਨਾਲ ਭਰ ਜਾਂਦੀ ਏ, ਉਹ ਡੁੱਬ ਜਾਂਦੀ ਏ। ਜਿੰਨੇ ਸਮੇਂ 'ਚ ਉਹ ਪਿਆਲੀ ਭਰਦੀ ਹੈ, ਪਾਈ ਭਰਦੀ ਹੈ, ਉਸ ਸਮੇਂ ਦੀ ਗਿਣਤੀ ਮਿੰਤੀ ਕਰ ਲਈ ਜਾਂਦੀ ਏ, ਇਹ ਕਿੰਨੇ ਪਹਿਰ ਵਿੱਚ ਕਿੰਨੀਆਂ ਘੜੀਆਂ ਵਿੱਚ ਪਿਆਲੀ ਭਰੀ ਹੈ। ਉਹ ਇੱਕ ਗਿਣਤੀ ਦਾ ਤਰੀਕਾ ਸੀ ਜੀ ਸਮੇਂ ਦੇ ਇਹ ਵੇਖਣ ਦਾ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਕੋ ਰਹਿ ਨਾ ਭਰੀਐ ਪਾਈਐ, ਭਾਵੇਂ ਉਹਦਾ ਸੰਬੰਧ ਮੌਤ ਨਾਲ ਹੀ ਹੈ। ਮੈਂ ਆਪ ਨੂੰ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦੇਖੋ, ਆਪਾਂ ਬਾਰਾਂ ਮਾਹ ਦਾ ਜ਼ਿਕਰ ਕਰ ਰਹੇ ਹਾਂ, ਇਹ ਤਾਂ ਸਮੇਂ ਦੀ ਵੰਡ ਹੈ ਜੀ, ਬਾਰਾਂ ਮਹੀਨੇ।
ਪਰ ਸਭ ਤੋਂ ਛੋਟੀ ਇਕਾਈ ਨਿਮਖ ਹੈ। ਦੇਖੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮੈਂ ਸ਼ਬਦ ਵਰਤਿਆ ਅੱਠ ਪਹਿਰ ਦਾ ਦਿਨ ਤੇ ਰਾਤ ਹੈ, ਤੇ ਸਤਿਗੁਰਾਂ ਨੇ ਬਾਣੀ ਵਿੱਚ ਜੀ ਪਹਿਰਿਆਂ ਦੇ ਸਰਲੇਖ ਥੱਲੇ ਬਾਣੀ ਉਚਾਰਨ ਕੀਤੀ ਹੈ। ਬੰਦੇ ਦੀ ਜ਼ਿੰਦਗੀ ਦੇ ਚਾਰ ਪਹਿਰ ਬਣਾ ਦਿੱਤੇ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ, ਉਹ ਪਹਿਰ ਦੇ ਸਰਲੇਖ ਥੱਲੇ। ਸਾਧ ਸੰਗਤ ਜੀ, ਦਿਨ ਤੇ ਰਾਤ ਹੁੰਦਾ ਅੱਠਾਂ ਪਹਿਰਾਂ ਦਾ। ਜਦੋਂ ਬਾਰਾਂ ਮਾਹ ਦਾ ਪਾਠ ਸੰਪੂਰਨ ਹੁੰਦਾ, ਜਿਹੜੀ ਉਸ ਤੋਂ ਬਾਅਦ ਬਾਣੀ ਆਉਂਦੀ ਉਹਦਾ ਸਰਲੇਖ ਹੈ ਦਿਨ ਰੈਣ। ਸੇਵੀਂ ਸਤਿਗੁਰ ਆਪਣਾ ਹਰ ਸਿਮਰੀ ਦਿਨਸ ਸਭ ਰੈਣ। ਉਹ ਸਤਿਗੁਰਾਂ ਨੇ ਬਾਰਾਂ ਮਾਹ ਤੋਂ ਦਿਨ ਰੈਣ ਅੱਗੇ ਜਿਹੜੀ ਬਾਣੀ ਹੈ ਉਹਦੇ ਸਰਲੇਖ ਥੱਲੇ। ਇੱਕ ਹੋਰ ਬੇਨਤੀ ਕਰਾਂ, ਸੱਤ ਵਾਰ ਅਸੀਂ ਕਹਿੰਦੇ ਸਾਰੇ ਜੀ ਮੰਨਦੇ ਆਪਾਂ, ਗੁਰੂ ਗ੍ਰੰਥ ਸਾਹਿਬ ਵਿੱਚ ਦੋ ਥਾਵਾਂ ਤੇ ਸੱਤ ਵਾਰ ਮਹਾਰਾਜ ਨੇ ਉਚਾਰਨ ਕੀਤੇ ਆ। ਇੱਕ ਭਗਤ ਕਬੀਰ ਸਾਹਿਬ ਜੀ ਦੇ ਨੇ ਤੇ ਇੱਕ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਨੇ। ਉਂਝ ਭਾਵੇਂ ਸਾਡੇ ਪੂਰਬ ਵਿੱਚ ਵੀ ਤੇ ਜ਼ਿਆਦਾਤਰ ਪੱਛਮੀ ਮੁਲਕਾਂ ਵਿੱਚ ਵੀ ਅਸੀਂ ਹਫ਼ਤੇ ਦਾ ਪਹਿਲਾ ਵਾਰ ਮੰਨਦੇ ਆ ਸੋਮਵਾਰ ਨੂੰ, ਇਹੀ ਕਹਿੰਦੇ ਆ ਨਾ ਜੀ ਕਿ ਵੀਕਐਂਡ ਕਹਿੰਦੇ ਆ ਸ਼ਨੀਚਰ ਐਤਵਾਰ ਨੂੰ, ਪਰ ਗੁਰਮਤਿ ਅਨੁਸਾਰ ਐਤਵਾਰ ਵੀਕਐਂਡ ਨਹੀਂ। ਗੁਰਬਾਣੀ ਵਿੱਚ ਹਫ਼ਤੇ ਦਾ ਪਹਿਲਾ ਵਾਰ ਜਿਹੜਾ ਉਹ ਐਤਵਾਰ ਹੈ, ਜਿਹੜਾ ਆਖਰੀ ਵਾਰ ਹੈ ਉਹ ਸ਼ਨੀਚਰਵਾਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਮੈਂ ਸਿਰਫ ਥੋੜਾ ਜਿਹਾ, ਕਿਉਂਕਿ ਅੱਜ ਸੰਗਰਾਂਦ ਦੇ, ਮੈਂ ਪਲੀਜ਼ ਮੈਂ ਵਿਸ਼ੇ ਤੋਂ ਥੋੜਾ ਜਿਹਾ ਨਿਕਲਿਆ ਜ਼ਰੂਰ, ਮੇਰੇ ਮਨ ਸੀ ਵੀ ਆਪਾਂ ਗੱਲ ਤਾਂ ਕਰੀਏ। ਅੱਜ ਕੱਤਕ ਦਾ ਮਹੀਨਾ ਚੜ੍ਹਿਆ, ਇਹ 'ਚ ਇਹ ਵੀ ਕਿਹਾ ਵੀ ਜਿਹੜੇ ਕਰਮ ਕਰਨਾ ਭੁਗਤੇਗਾ, ਪਰ ਅਖੀਰ ਤੇ ਬੜਾ ਵੱਡਾ ਧਰਵਾਸ ਦਿੱਤਾ, ਜੇ ਕਰਮ ਮਾੜੇ ਕਰ ਲਏ ਨੇ ਤੇ ਹੁਣ ਘਬਰਾ ਨਾ, ਇੱਕ ਉਦਮ ਕਰ, ਇਸ ਐਨਰਜੀ ਨੂੰ ਕਨਵਰਟ ਕਰਕੇ ਸੰਗਤ ਵਿੱਚ ਲੈ ਜਾ, ਸੰਗਤ ਵਿੱਚ ਇੰਨੀ ਕੁ ਤਾਕਤ ਹੈ ਤੇਰੇ ਕਰਮਾਂ ਦਾ ਖਾਤਮਾ ਕਰ ਦੇਵੇ। ਤੇ ਇਹ ਤੁਸੀਂ ਹੁਣੇ ਭਾਈ ਸਾਹਿਬ ਗਾ ਕੇ ਗਏ, ਮੈਂ ਇਹ ਵੀ ਅਰਜ਼ ਕਰਨੀ ਚਾਹੁੰਦਾ। ਹੁਣ ਦੇਖੋ ਸੱਤ ਵਾਰ ਨੇ, ਮੈਂ ਇੱਕ ਇੱਕ ਤੁਕ ਲਵਾਂਗਾ। ਕਬੀਰ ਸਾਹਿਬ ਜੀ ਦੇ ਸੱਤ ਵਾਰ ਨੇ, ਉਹਦੇ ਵਿੱਚ ਪਹਿਲਾ ਵਾਰ ਜਿਹੜਾ ਹੈ ਉਹ ਐਤਵਾਰ ਹੈ, ਜਿਹਨੂੰ ਆਪਣੇ ਮੈਂ ਹਿੰਦੀ ਚ ਰਵੀਵਾਰ ਕਹਿੰਦੇ ਆ। ਹਾਂਜੀ, ਗੁਰਬਾਣੀ ਨੇ ਉਹਦੇ ਲਈ ਸ਼ਬਦ ਵਰਤਿਆ ਅਦਿੱਤ। ਰਵੀ ਦਾ ਲਫ਼ਜ਼ੀ ਅਰਥ ਹੈ ਇਹ ਸੂਰਜ, ਅੰਗਰੇਜ਼ੀ ਵਿੱਚ ਕਹਿ ਲਓ ਸੰਡੇ, ਗੱਲ ਤਾਂ ਇੱਕੋ ਹੀ ਹੈ ਨਾ। ਤੇ ਗੁਰਬਾਣੀ ਨੇ ਇੱਕ ਸ਼ਬਦ ਵਰਤਿਆ ਆਦਿੱਤ। ਆਦਿੱਤ ਦਾ ਲਫ਼ਜ਼ੀ ਅਰਥ ਹੀ ਸੂਰਜ ਹੁੰਦਾ ਹੈ, ਯਾਦ ਰੱਖਿਓ ਇਹ ਸੂਰਜ ਦਾ ਵਾਰ ਹੈ ਨਾ। ਉਂਝ ਮੈਂ ਕਈ ਵਾਰੀ ਹੈਰਾਨ ਹੁੰਨਾ, ਭਾਈ ਗੁਰਦਾਸ ਸਾਹਿਬ ਦੀ ਰਚਨਾ 'ਚ ਹੈ, ਕਹਿੰਦੇ ਨੇ ਵਾਰਾਂ ਦੇ ਨਾਮ ਰੱਖਣ ਵਾਲਿਓ ਤੁਸੀਂ ਗ੍ਰਹਿਾਂ ਦੇ ਉੱਤੇ ਸੱਤ ਵਾਰਾਂ ਦੇ ਨਾਮ ਰੱਖ ਦਿੱਤੇ, ਪਰ ਜਿਸ ਰੱਬ ਨੇ ਪੈਦਾ ਕੀਤੇ ਉਹਦੇ ਨਾਮ ਤੇ ਇੱਕ ਵੀ ਵਾਰ ਨਹੀਂ। ਭਾਈ ਸਾਹਿਬ ਦਾ ਬਚਨ ਹੈ, ਆਦਿਤ ਉਹ ਸੋਮ ਭੂਮ ਆਦਿਤ ਦਾ ਅਰਥ ਹੋ ਗਿਆ ਐਤਵਾਰ, ਸੂਰਜ ਦਾ ਵਾਰ। ਸੋਮ ਦਾ ਅਰਥ ਸਮਝ ਗਿਆ ਆ ਸੋਮਵਾਰ, ਭੋਮ ਦਾ ਅਰਥ ਹੁੰਦਾ ਮੰਗਲਵਾਰ। ਆਦਿਤ ਉਹ ਸੋਮ ਭੋਮ ਬੁੱਧ ਬੁੱਧ ਹੂੰ ਬਰਸਪਤ ਸ਼ੁੱਕਰ ਸ਼ਨੀਚਰ ਸਾਤੋਂ ਬਾਰ ਬਾਟ ਲੀਨੇ ਹੈ। ਸਾਰਿਆਂ ਨੂੰ ਵੰਡ ਵੰਡ ਕੇ ਦੇ ਦਿੱਤੇ, ਇਹ ਐਤਵਾਰ ਦਾ, ਇਹ ਇਹ ਸੂਰਜ ਦਾ, ਇਹ ਚੰਦਰਮਾ ਦਾ, ਇਹ ਬੁੱਧ ਦਾ, ਗ੍ਰਹਿ ਦੇ ਦਿੱਤੇ। ਆਦਿਤ ਉਹ ਸੋਮ ਭੋਮ ਬੁੱਧ ਹੂੰ ਬਰਸਪਤ ਸ਼ੁੱਕਰ ਸ਼ਨੀਚਰ ਸਾਤੋਂ ਬਾਰ ਬਾਟ ਦੀਨੇ ਹੈ। ਥਿਤ ਪਛ ਮਾਸ ਰੁੱਤ, ਥਿੱਤਾਂ ਵੰਡ ਲੀਆਂ, ਆ ਪੱਖ ਵੀ ਵੰਡ ਲੈ ਜੀ, ਚਾਨਣਾ ਪੱਖ, ਹਨੇਰਾ ਪੱਖ। ਥਿਤ ਪਛ ਮਾਸ ਰੁੱਤ, ਮਹੀਨੇ ਵੰਡ ਲੈ, ਰੁੱਤਾਂ ਵੀ ਵੰਡ ਲੀਆਂ। ਕਹਿਣ ਲੱਗੇ ਏਕ ਏਕੰਕਾਰ ਕੋ ਨਾ ਕੋ ਦਿਨ ਦੀਨੋ ਹੈ। ਸੱਤਾਂ ਵਾਰਾਂ ਚ, ਬਾਰਾਂ ਮਹੀਨਿਆਂ ਚ ਆ ਜਿਹੜੇ ਵਾਰ ਬਾਕੀ ਨੇ, ਸਮਾਂ ਇੱਕ ਏਕ ਓੰਕਾਰ ਨੂੰ ਦਿੱਤਾ। ਮੈਂ ਫਿਰ ਅਰਜ਼ ਕਰਾਂਗਾ, ਆਪ ਜੀ ਥੋੜਾ ਤਵੱਜੋ ਦਿਓ। ਸੱਤ ਵਾਰ ਨੇ, ਆਦਿਤ ਆਰੰਭ ਹੈ, ਐਤਵਾਰ ਸ਼ੁਰੂ ਹੈ। ਇਹ ਐਤਵਾਰ ਤੋਂ ਲੈ ਕੇ ਸ਼ਨੀਚਰਵਾਰ ਤੱਕ ਦਾ ਜੇ ਇੱਕ ਇੱਕ ਤੁਕ ਦਾ ਪਾਠ ਕਰੋ, ਲੋਕ ਸ਼ਨੀਚਰਵਾਰ ਨੂੰ ਮੜੀਆਂ ਕਬਰਾਂ ਤੇ ਦੀਵੇ ਬਾਲਦੇ ਆ। ਸਤਿਗੁਰੂ ਕਹਿੰਦੇ ਆ ਤੂੰ ਐਤਵਾਰ ਸ਼ੁਰੂ ਕਰ, ਸ਼ਨੀਚਰਵਾਰ ਨੂੰ ਤੇਰੇ ਅੰਦਰ ਦੀਵਾ ਬਲ ਜਾਏ। ਦੇਖੋ ਸਤਿਗੁਰਾਂ ਦਾ ਇੱਕ ਬਚਨ ਹੈ, ਆਦਿਤ ਦਾ ਅਰਥ ਮੈਂ ਕੀਤਾ ਸੂਰਜ। ਇਹ ਜਾਪ ਸਾਹਿਬ ਚ ਹੁੰਦਾ ਹੈ ਕਿ ਆਦਿਤ ਸੋਕੈ, ਇਹ ਜਾਪ ਸਾਹਿਬ ਪੜ੍ਹਨੇ ਹੈ ਜੀ, ਕਿ ਆਦਿਤ ਸੋਕੈ। ਮੈਨੂੰ ਐਤਕੀ ਕੈਨੇਡਾ ਇੱਕ ਸੱਜਣ ਮਿਲਿਆ ਤੇ ਉਹ ਪੜ੍ਹੇ ਲਿਖੇ ਕਾਫੀ ਮਿਲਦੇ ਆ ਜੀ। ਉਹ ਕਹਿੰਦਾ ਜੀ ਜਾਪ ਸਾਹਿਬ ਦੀ ਬਾਣੀ ਵਿੱਚ ਬਲੈਕ ਹੋਲ ਦਾ ਜ਼ਿਕਰ ਕੀਤਾ ਗਿਆ। ਉਹਨੇ ਤੇ ਬੜੇ ਚਾਅ ਨਾਲ ਗੱਲ ਦੱਸੀ, ਜੇ ਬੱਚਿਆਂ ਨੂੰ ਪਤਾ ਬਲੈਕ ਹੋਲ ਬਾਰੇ ਬੜੀ ਚਰਚਾ ਹੈ। ਪਰ ਮੈਂ ਇੱਕ ਬੇਨਤੀ ਕਰਾਂ।